ਉਹਨਾਂ ਨੂੰ ਲੱਗ ਰਿਹਾ ਜੋੜੇ ਨਹੀਂ ਆ ਲੜਕੀਆਂ ਨੇ ਕੁਝ ਮੁੰਡੇ ਆ ਉਹ ਥੱਲੇ ਬੈਠੇ ਆ ਇਹ ਲੜਕੀਆਂ ਉੱਪਰ ਹੀ ਉਹ ਦਾ ਬਾਰੇ ਵੈਰੀਫਾਈ ਕਰ ਰਹੇ ਆ ਟੀਵੀਆਰ ਚੈੱਕ ਕਰ ਰਹੇ ਆ ਸਲੂਨ ਐ ਸਪਾ ਚੱਲ ਰਿਹਾ ਇੱਥੇ ਉਹ ਉਹਦੀ ਆਰ ਵਿੱਚ ਕੋਈ ਹੋਰ ਤਾਂ ਹੋ ਰਿਹਾ ਸੀ ਇੱਥੇ ਇਸੇ ਕਰਕੇ ਤੇ ਰੇਡ ਕੀਤਾ ਹੈ ਪਰ ਅਜੇ ਵੈਰੀਫਾਈ ਕਰ ਰਹੇ ਆ ਜੀ ਵੈਰੀਫਾਈ ਕਰਕੇ ਜਿਹੜੀ ਹੋਊਗੀ ਤੁਹਾਨੂੰ ਦੱਸ ਦੇਵਾਂਗੇ ਕਿੰਨੇ ਪੈਸੇ ਲੈਤੇ ਜਾ ਰਹੇ ਜੀ ਇਹਨਾਂ ਦੇ ਕੋਲ ਇੱਥੇ ਪਰ ਗੱਲ ਜਿਸ ਤਰ੍ਹਾਂ ਕੁਝ ਇਨਵੈਸਟੀਗੇਸ਼ਨ ਸਾਹਮਣੇ ਆਇਆ ਹੈ ਇਸ ਵਿੱਚ ਬ੍ਰਾਹਮਣ ਵੌਇਸ ਰਿਹਾ ਐਸੀ ਉਹਨਾਂ ਕੋ ਹੈਗੇ ਯਾਰ ਕਵਰ ਹੋਏ ਸਾਰੇ ਸਾਰੇ ਵੈਰੀਫਾਈ ਕਰਾਂਗੇ ਅੱਜ ਇਹ ਵੈਰੀਫਾਈ ਕਰ ਰਿਹਾ ਜੀ ਉਹ ਵੀ ਸਭ ਕੋ ਵੈਰੀਫਾਈ ਕਰਾਂਗੇ ਫਿਰ ਤਰਜਾਂਗੇ ਤੁਹਾਨੂੰ ਸਰ ਕਿੰਨੇ ਕੁੜੀਆਂ ਮੁੰਡੇ ਅੰਦਰ ਜੀ ਜੋੜੇ ਦੀ ਕੁੜੀਆਂ ਹੈਗੀਆਂ 6-7 ਕੁੜੀਆਂ ਨੇ 4-5 ਲੜਕੇ ਆ ਕਿੰਨੇ ਸਮੇਂ ਤੋਂ ਸਿਰਫ ਲੂਮ ਚੱਲ ਰਿਹਾ ਜੀ ਇੱਥੇ ਇਹ ਮੈਂ ਤਾਂ ਹੁਣ ਲੱਗਿਆ ਚੈੱਕ ਕੀਤਾ ਪੁਰਾਣਾ ਚੱਲ ਰਿਹਾ ਹਾਂ ਸਰ ਕੁੜੀਆਂ ਲੋਕਲ ਨੇ ਨਹੀਂ ਨਹੀਂ ਵਿਦੇਸ਼ੀ ਕੋਈ ਨਹੀਂ ਕੁੜੀਆਂ ਲੋਕਲ ਨੇ ਲੋਕਲ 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 ਨਗਦੀ ਕਿ ਨਹੀਂ ਬ੍ਰਾਮਾ ਉਹ ਚੈੱਕ ਕਰ ਰਹੇ ਆ ਸਾਰਾ ਕੁਝ ਕਰ ਰਹੇ ਆ ਚੈੱਕ ਉਹ ਤੁਹਾਨੂੰ ਦੱਸ ਦੇਣਾ ਹੈ ਬਦੇਸ਼ੀ ਕਰੰਸੀ ਬ੍ਰਾਮਾ ਉਹ ਨਹੀਂ ਨਹੀਂ ਕੁਝ ਨਹੀਂ ਆਇਆ ਸਰ ਜੀ ਕਾਰਵਾਈ ਕਰਨ ਜਾ ਰਹੇ ਜੀ ਅਜੇ ਵੈਰੀਫਾਈ ਕਰਕੇ ਹੀ ਕਾਰਵਾਈ ਹੋਊਗੀ ਜੇ ਗਲਤੀ ਹੋਏ ਤਾਂ ਕਾਰਵਾਈ ਹੋਊਗੀ ਇਹਨਾਂ ਦੇ ਕੋਲ ਨਹੀਂ ਕਾਰਵਾਈ ਹੋਊਗੀ ਸਰ ਇਹ ਸਿਨੀਅਰ ਲੀਡਰ ਵੀ ਲੋਕੀ ਇਹਨਾਂ ਦੀ ਉਹ ਵੀ ਪਤਾ ਲੱਗ ਜੂ ਜਦੋਂ ਕਰਾਂਗੇ ਸਾਰਾ ਕੁ ਉਹ ਵੀ ਪਤਾ ਲੱਗ ਜਾਊਗਾ ਸਾਰਾ ਕੁ ਸਰ ਇੱਕ ਗੱਲ ਹੈ ਮੇਰੀ ਗੱਲ ਤੇ ਲੜਕੀਆਂ ਦੀ ਏਜ ਕਿੱਥੋਂ ਦੀ ਆਈਆਂ ਵਿਦੇਸ਼ੀਆਂ ਨੇ ਕਿ ਲੋਕ ਇਥੋਂ ਦੀਆਂ ਲੋਕਲ ਨੇ ਇਥੋਂ ਦੀਆਂ ਆ ਰਹੀਆਂ ਜੀ ਇਥੇ ਉਹ ਤਾਂ ਜੇ ਪੁੱਛ ਰਹੇ ਆ ਉਹਨਾਂ ਨੂੰ ਅੰਦਰ ਪੁੱਛ ਕੇ ਚੱਲ ਰਹੀ ਆ ਜਦੋਂ ਪੁੱਛ ਕੇ ਚਾਰਾਂਗੇ ਫੇਰ ਹੀ ਡਿਟੇਲ ਜੀ ਦੱਸਾਂਗੇ ਤੁਹਾਨੂੰ ਇਨਫਰਮੇਸ਼ਨ ਕੀ ਮਿਲੀ ਇਨਫਰਮੇਸ਼ਨ ਤੇ ਇਹੀ ਮਿਲੀ ਵੀ ਇੱਥੇ ਨਜਾਇਜ਼ ਤਾਂ ਹੁੰਦਾ ਵਾ ਬਾਲਕੀ ਨੇ ਬਾਲਕੀ ਬਾਲਕੀ ਗ੍ਰਿਪ ਬਾਲਕੀ